ਹੁਣ ਅੱਜ ਕੱਲ੍ਹ ਘਰਾਂ ਨੂੰ ਪੇਂਟ ਕਰਦੇ ਹੈਗੇ, ਤੁਸੀਂ ਵੀ ਐਂ ਕਰਦੇ ਹੁੰਦੇ ਸੀ ਪਹਿਲਾਂ, ਕਰਾਉਂਦੇ ਹੁੰਦੇ ਸੀ?
ਆਪ ਕਲੀ ਕਰਦੀਆਂ ਸੀ ਤਾਂ।
ਆਪਦੇ ਆਪ।
ਬੂਟੇ ਪਾਉਂਦੀਆਂ, ਕਲੀਆਂ ਕੰਸਾਂ ਬਣਾਉਂਦੀਆਂ, ਕੰਸਾਂ ਬਣਾਉਂਦੀਆਂ, ਕੰਧੋਲੀਆਂ ਆਪੇ ਕੱਢਦੀਆਂ, ਮਿੱਟੀਆਂ ਲਾਉਂਦੀਆਂ, ਕਿੰਗਰੇ ਕੱਢਦੀਆਂ, ਤਲੀਆਂ ਦਿੰਦੀਆਂ, ਪੋਚੇ ਲਾਉਂਦੀਆਂ ਦਿੰਦੀਆਂ। ਅੱਗੇ ਬੁੜੀਆਂ ਇਹੋ ਜਿਹੇ ਕੰਮ ਕਰਦੀਆਂ ਭਾਈ।
ਆਪਣੇ ਆਪ।
ਆਪ ਬੂਟੇ, ਵੇਲਾਂ, ਕਲੀ।
ਤੇ ਆ ਸੈਲਫਾਂ ਵੀ ਆਪਦੀ ਆਪ ਬਣਾਉਂਦੇ?
ਥੱਲੇ ਥੱਲੇ ਤੋਈਆਂ ਕੱਢਦੇ, ਥੱਲੇ ਤੋਈਆਂ ਕੱਢਦੀਆਂ।
ਤੋਈਆਂ ਕੀ ਹੁੰਦੀਆਂ?
ਥੱਲੇ ਕੱਢ ਕੇ ਜਿਵੇਂ ਹੁਣ ਰੰਗ ਲਾਉਂਦੇ ਨੇ, ਥੱਲੇ ਹੋਰ ਉੱਤੇ ਹੋਰ।
ਹੂੰ। ਅੱਛਾ, ਨੀਚੇ ਅੱਡ ਰੰਗ ਦਾ ਉਹ ਕਰਦੇ।
ਹਾਂ ਹਾਂ, ਲਕੀਰਾਂ ਕੱਢਦੀਆਂ, ਫਿਰ ਫਿਰ ਬੂਟੇ ਵੇਲਾਂ ਪਾਉਂਦੀਆਂ, ਬੂਟੇ ਪਾਉਂਦੀਆਂ,
ਹੂੰ।
ਕਾਂਸਾਂ ਬਣਾਉਂਦੀਆਂ, ਗਲਸ ਕੌਲੀਆਂ ਧਰਨ ਵਾਲੀਆਂ ਅੱਡ, ਗਲਾਸ ਧਰਨ ਵਾਲੇ ਅੱਡ, ਥਾਲਾਂ ਅੱਡੀਆਂ, ਬੋਤਲਾਂ ਰੰਗ ਦੀਆਂ ਭਰ ਕੇ ਰੱਖਦੀਆਂ ਅੱਡੋ ਅੱਡੀ, ਬਾਹਲੀਆਂ ਸੋਹਣੀਆਂ ਲੱਗਦੀਆਂ ਕੰਚ ਦੀਆਂ।
ਹੂੰ।
ਕੰਸ ਦੇ ਸਾਹਮਣੇ ਅੱਡੋ ਅੱਡੀ ਰੰਗ ਪੱਕੇ, ਆਈ ਵਾਰ ਧੋ ਦੇਣੀਆਂ ਛੇ ਮਹੀਨਿਆਂ ਤੋਂ।
ਹੂੰ।
ਐਂ ਕਰ ਕਰਦੀਆਂ ਭਾਈ। ਚਾਰ ਵਜੇ ਉੱਠਦੀਆਂ, ਉੱਠ ਕੇ ਬੱਕਰੀਆਂ ਕੁੱਟਦੀਆਂ, ਵੰਡ ਧਰਦੀਆਂ, ਤੌੜੀਆਂ ਲਾਉਂਦੀਆਂ, ਦੁੱਧ ਵਧਾਉਂਦੀਆਂ, ਦੁੱਧ ਰਿੜਕਦੀਆਂ, ਪੁੰਨ ਕੇ ਰੱਖਦੀਆਂ, ਧਾਰਾਂ ਕੱਢਦੀਆਂ, ਸੰਨੀਆਂ ਲਾਉਂਦੀਆਂ, ਕਾਠਾਂ ਕੁੱਟਦੀਆਂ, ਬਾਜਰੇ ਕੁੱਟ ਬਾਜਰੇ ਕੁੱਟਦੀਆਂ, ਖਿਚੜੀਆਂ ਧਰਦੀਆਂ ਤੌੜੀਆਂ 'ਚ, ਤਿਉੜ ਕਰਕੇ ਪੀਂਦੇ ਜਵਾਕ ਘਿਓ ਪਾ ਪਾ।
ਹੁਣ ਤਾਂ ਪਸ਼ੂ ਹੀ ਨਹੀਂ ਹੈਗੇ ਹਨਾ ਕਿਸੇ ਦੇ। ਤਿਉੜ ਕੀ?
ਤਿਉੜ।
ਕੀ ਹੁੰਦਾ ਤਿਉੜ?
ਦੋਗਣਾ 'ਚ ਕੋਰੀਆਂ ਦੋਗਣਾ ਦੇ ਵਿੱਚ ਗੰਦ ਲੱਸੀ ਪਾ ਕੇ ਤੇ ਫਿਰ ਉਹ ਧਾਰਾਂ ਮਾਰਦੀਆਂ, ਉਹ ਤਿਉੜ ਬਣ ਜਾਂਦੀ।
ਹੂੰ।
ਆਥਣੇ ਖਾਂਦੇ, ਦੁਪਹਿਰੇ ਖਾਂਦੇ, ਤੜਕੇ ਖਾਂਦੇ ਖਿਚੜੀ। ਕੋਈ ਘਿਓ ਪਾ ਲੈਂਦਾ, ਕੋਈ ਦੁੱਧ ਪਾ ਲੈਂਦਾ, ਕੋਈ ਤਿਉੜ ਖਾਂਦਾ।
ਹੂੰ। ਹੂੰ। ਅੱਜ ਕੱਲ੍ਹ ਤਾਂ ਖਾਣੇ ਦਾਣੇ ਬਦਲ ਗਏ ਨਾ।
ਹਾਂ, ਤੌੜੀਆਂ ਲਾ ਕੇ ਸਨੇ ਮੁੰਡੇ ਦੁੱਧ ਪੀਂਦੇ ਘਿਓ ਪਾ ਪਾ, ਸ਼ੱਕਰ ਪਾ ਪਾ।